ਇਧਰ ਆ ਓਏ ਦਮਣੀ, ਇਧਰ ਆ, ਇਧਰ ਓਏ, ਇਧਰ ਓਏ, ਇਧਰ ਛੇਤੀ ਪਾ, ਬੰਦੇ ਹੀ ਟੱਪ ਜਦੋਂ ਨੂੰ ਤਾਂ। ਉਹ ਇਧਰੋਂ ਪੌੜੀਆਂ ਪੂੜੀਆਂ ਤੋਂ ਉਧਰ ਚੜੀ ਜਾਂਦਾ, ਉਧਰ ਭੱਜ ਗਿਆ, ਪੌੜੀ ਲਾ ਗਿਆ, ਪੌੜੀ ਲਾ ਗਿਆ, ਭੱਜ ਗਿਆ ਉਧਰ।
ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਤੇ ਕਰਤੀ ਆ ਸੋ ਸੋ ਬਲੌਗ ਦੀ ਸਟਾਰਟਿੰਗ ਤੇ ਸਿੱਧਾ ਖੇਤ ਆਏ ਸੀ ਨਾ ਯਾਰ, ਤੇ ਨੀਰਾ ਚਾਰਾ ਵੱਢਣ। ਮੈਂ ਕਿਹਾ ਮੁੜ ਕੇ ਨਾ ਗਰਮੀ ਹੋ ਜਾਂਦੀ ਹੈ, ਤੇ ਅੱਜ ਮੈਂ ਟਾਈਮ ਨਾਲ ਸੱਤ ਅੱਠ ਵਜੇ ਨੀਰਾ ਟਾਈਮ ਨਾਲ ਵੱਢ ਲਈਏ ਨਾ। ਤੇ ਬਾਕੀ ਧੁੱਪ ਬਹੁਤ ਚੜ ਗਈ ਹੁਣ ਤਾਂ, ਫੁੱਲ ਹੀ ਚੜ ਗਈ, ਸੱਤ ਅੱਠ ਵਜੇ ਚੜਨ ਲੱਗ ਗਈ ਪੂਰੀ ਵਧੀਆ। ਤੇ ਮਤਲਬ ਚੋਬਰ ਵੀ ਆਉਂਦਾ ਸ਼ਾਇਦ, ਉਹਨੂੰ ਮੈਂ ਕਿਹਾ ਸੀ ਮੈਂ ਆ ਜੀ ਖੇਤ, ਮੈਂ ਬੈਠ ਕੇ ਗੱਲਾਂ ਬਾਤਾਂ ਮਾਰ ਲਾਂਗੇ, ਨਾਲ ਨੀਰਾ ਚਾਰਾ ਵੱਢ ਲਾਂਗੇ, ਤੇ ਸ਼ਾਇਦ ਆਉਂਦਾ ਹੋਊਗਾ। ਤੇ ਚਲੋ ਰੇੜੀ ਕੱਢੀਏ ਕਿਰਾਂ ਯਾਰ, ਤੇ ਵੱਢ ਕੇ ਨਹੀਂ ਜਾਂਦਾ ਵਾ ਹਨਾ, ਕੰਮ ਨਿਬੇੜ ਗਿਆ ਆਪਣਾ। ਲਾ ਆ ਗਿਆ ਕਹਿੰਦੇ ਚੋਬਰ। ਹੂੰ ਚੀਕਾਂ ਲੈ ਦੱਸ, ਮੱਛਰ ਆਉਂਦਾ ਪੂਰਾ ਆ ਗਿਆ ਵਾਵਾ ਪਹਿਲੇ ਬੋਲ ਤੇ। ਕਮਾਲ ਹੀ ਹੋ ਗਈ ਜਮਾਏ ਹੈ ਓਏ। ਮੈਂ ਤਾਂ ਇਹ ਕਿਤੇ ਪੱਤੇ ਵਾਹ ਗਿਆ ਕਿਤੇ, ਮੈਂ ਉਹ ਤਾਂ ਨਹੀਂ ਆਉਂਦਾ ਹੈ। ਕਿਉਂ ਇੰਨਾ ਟਾਈਮ ਲਾਇਆ ਓਏ? ਇੰਨਾ ਟਾਈਮ ਲਾਇਆ ਆ, ਟਾਈਮ ਲਾਇਆ ਆ, ਐ ਟਾਈਮ ਲੱਗ ਜਾਂਦਾ। ਫਿਰ ਐਂ ਕਰ, ਤੇਰੇ ਮੈਂ ਗੱਲ ਦੱਸਦਾ ਬਹਿ ਕੇ, ਤੇ ਦਾਤੀ ਫੜ ਮਾੜੀ ਤੂੰ ਦੋ ਮਿੰਟ, ਦਾਤੀ ਫੜ ਕੇ ਨੀਰਾ ਵੱਢ, ਤੇ ਮੈਂ ਆਉਣਾ ਮਾੜਾ ਕੇ ਖਾ ਕੇ।
ਸਾਡੇ ਵਾਲੇ।
ਹਾਂ, ਮੈਨੂੰ ਫੋਨ ਜਾਂ ਜ਼ਰੂਰੀ ਆਇਆ ਪਿਆ ਤੇ ਮੈਂ ਗੱਲ ਜੀ ਕਰਨੀ ਹੈ, ਤੇ ਆ ਗਿਆ ਮੈਂ।
ਹਾਂ, ਭੈਣ ਨਾ ਕੰਨਾਂ ਲਾ ਕੇ ਟੱਪ ਜਾਂਦਾ ਵਾ।
ਲਿਆ ਫਿਰ ਕੱਢ ਦੇ। ਤੇ ਨੀਰਾ ਵੱਢ ਕੇ ਰੱਖਤਾ ਸਾਰਾ, ਠੀਕ ਹੈ, ਤੇ ਪਰ ਬਹੁਤ ਔਖਾ ਵੱਢਿਆ, ਉਂਗਲ ਨਾ ਜਮਾ ਬਾਬਿਓ ਪਾੜ ਹੀ ਤੀ ਦਾਤੀ ਨੇ। ਇਹ ਐ ਹੱਡੀ ਦਿਸਣ ਲੱਗ ਗਈ ਇਹ ਇਸ ਥਾਂ ਤੋਂ ਨਾ, ਇਹ ਜਿਹੜਾ ਆਹ ਆਪਣਾ ਥਾਂ ਹੁੰਦਾ, ਇਹ ਇਹ ਵਾ ਨਹੁੰ ਕੋਲੋਂ ਨਾ, ਇਹ ਨਹੁੰ ਕੋਲੋਂ ਐ ਸਿੱਧਾ ਇੱਥੋਂ ਐ ਸਾਰੀ ਪਾਟ ਗਈ ਬਸ। ਖੂਨੋਂ ਖੂਨ ਪੰਦਰਾਂ ਵੀਹ ਮਿੰਟ ਇੱਧਰ ਲੰਘ ਗਏ ਤੇ ਜਾਨ ਨਿਕਲੀ ਨੀ ਉਂਗਲ ਦੀ ਹੁਣ। ਤੇ ਚਲੋ ਲੱਦੀਏ ਤੇ ਚੱਲੀਏ ਘਰੇ ਹਨਾ, ਲੇਟ ਬਹੁਤ ਹੋ ਗਏ ਜੀ। ਤੇ ਨੀਰਾ ਵੱਢ ਕੇ ਕਰਤਾ ਲੋਡ ਆਪਾਂ ਆਪਣੀ ਗੱਡੀ 'ਚ। ਨੀਰਾ ਅੱਜ ਵਾਧੂ ਹੀ ਵੱਢਿਆ ਗਿਆ ਜ਼ਿਆਦੇ। ਹਾਂ, ਉਂਗਲ ਸੱਟ ਵੱਜੀ ਨਾਲੇ, ਤੇ ਭੁਲੇਖੇ ਨਾਲ ਵੱਢਦਾ ਵੱਢਦਾ ਮੈਂ ਕਿਹਾ ਚਲ ਨਿੱਕਾ ਨਿੱਕਾ ਵੱਢ ਦਈਏ, ਤੇ ਨਿੱਕਾ ਨਿੱਕਾ ਸਾਰਾ ਵੱਢ ਕੇ ਤੇ ਇੱਕ ਪੰਡ ਭਰ ਗਈ ਤੇ ਗੱਡੀ ਵੀ ਫੁੱਲ ਹੋ ਗਈ। ਤੇ ਹੁਣ ਚੱਲਦੇ ਆਂ ਘਰੇ। ਤੇ ਅੱਜ ਸਭ ਤੋਂ ਪਹਿਲਾਂ ਹੈਪੀ ਹੋਲੀ ਸਾਰਿਆਂ ਨੂੰ, ਠੀਕ ਹੈ। ਅੱਜ ਸੀਗੀ, ਅੱਜ ਹੈਗੀ ਹੋਲੀ ਸੀਗੀ ਨਹੀਂ ਹੈਗੀ ਹੈ। ਤੇ ਚੱਲੀਏ ਘਰੇ ਬਾਬੇ, ਪਾਣੀ ਪੂਣੀ ਪੀ ਲਈਏ ਤੇ ਚੱਲ ਕੇ ਰੋਟੀ ਪਾਣੀ ਖਾ ਕੇ ਤੇ ਫੇਰ ਚੱਲਦੇ ਆ ਮਨਪ੍ਰੀਤ ਕੋਲੇ ਹਨਾ, ਤੇ ਫੇਰ ਬਣੇ ਕੀ ਬਣਦਾ ਨਾ। ਚਲੋ ਚੱਲੀਏ। ਲੈ ਵੀ ਮਾੜਾ ਹੱਥ ਤੇ ਲਾ ਦੇ ਬਸ, ਲੈ ਬਸ ਓਕੇ। ਹੈਪੀ ਹੋਲੀ ਕਹਿ ਦੇ ਵੀਡੀਓ 'ਚ।
Happy Holi.
Happy Holi. ਚੰਗਾ ਫਿਰ ਮੁੰਡੇ ਪੂਰਾ ਲਿਖੀ ਲੁਖੀ ਪਏ ਤੇ ਨਾ ਬਾਹਰ ਕੇ, ਹੈਪੀ ਹੋਲੀ ਲਿਖੀ ਪਏ। ਚਲੋ ਚੱਲੀਏ ਬਾਬਿਓ, ਇੱਕ ਹੱਥ ਲਿਬੜਿਆ ਪਿਆ, ਹੱਥ ਸਾਫ਼ ਕਰ ਲਈਏ ਤੇ ਚੱਲਦੇ ਆ ਮਨਪ੍ਰੀਤ ਕੋਲੇ ਤੇ ਵੇਹਣੇ ਆ ਕੀ ਚੱਲੀ ਦਾ ਪ੍ਰੋਸੈਸ ਉੱਥੇ ਨਾ। ਤੇ ਕਬੂਤਰ ਕਬੂਤਰ ਉਡਾਏ ਆ, ਉੱਡੇ ਫਿਰਦੇ ਆ, ਉੱਡੇ ਫਿਰਦੇ ਆ। ਚਲੋ ਚੱਲ ਕੇ ਪੁੱਛਦੇ ਆ। ਹੈਪੀ ਹੋਲੀ ਚਾਚਾ ਜੀ।
ਫੋਨ ਲਾ ਮੈਂ ਤਾਂ ਬੈਠਾ ਕੋਠੇ ਤੇ।
ਹੈਪੀ ਹੈਪੀ ਹੋਲੀ ਮੈਂ ਕਿਹਾ।
ਸੱਚ ਤੁਹਾਡਾ ਕੰਟੈਂਟ ਬਣਾ ਦੇਣਾ ਚਾਹੀਦੀ ਹੋਲੀ ਦਾ ਮੈਂ।
ਕਿਵੇਂ?
ਬਸੀ ਨੂੰ ਸੱਦ ਲਾ ਤੇ ਬਾਬੇ ਕੋਲ ਰੰਗ ਲਾਇਆ ਬਾਰਾਂ ਕਬੂਤਰ ਆ ਬਾਬੇ ਬਾਰਾਂ ਲਿਖ ਦੋ ਹੈਪੀ ਹੋਲੀ।
ਅੱਛਾ, ਬ ਫਿਰ ਤਾਂ ਗੱਲ ਬਣ ਗਈ।
ਮੈਂ ਤਾਂ ਉਹਦੇ ਵਾਸਤੇ ਸੋਚਿਆ ਸੀ ਨਾ, ਬਾਬਾ ਮੇਰੇ ਤੋਂ ਰੰਗ ਲੈਣ ਆਇਆ ਜਦੋਂ, ਤੇ ਮੈਂ ਬਾਬੇ ਨੂੰ ਕਿਹਾ ਯਾਰ ਬਾਬਾ ਮੈਂ ਵੀ ਤੂੰ ਕੱਲਾ ਕਿੱਧਰ ਲਾਵੇਂਗਾ, ਤੇ ਮੈਂ ਵੀ ਬੰਦੇ ਭੇਜ ਦੂੰਗਾ ਮੈਂ।
ਤੇ ਹਾਂ ਹੂੰ
ਤੇ ਕਹਿੰਦਾ ਫਿਰ ਤਾਂ ਗੱਲ ਹੀ ਬਣ ਗਈ।
ਬ ਫਿਰ ਤਾਂ ਗੱਲ ਹੀ ਬਣ
ਮੈਂ ਤੂੰ ਕੱ- ਇੱਕ ਮੰਜਾ ਉਹਨਾਂ ਨੂੰ ਦੇ ਦੇ, ਇੱਕ ਕੁਰਸੀ ਤੂੰ ਆਦਾ ਪਾਸੇ ਹੋ ਕੇ ਬਈ ਜੀ, ਤੇ ਆਦਾ ਆਪੇ ਦੱਬੀ ਜਾਣਗੇ ਉਹ, ਤੂੰ ਦੱਸੀ ਚੱਲੀ।
ਬਸ ਦੱਸੀ ਚੱਲੀ ਵੀ ਇੱਥੇ ਸੇ ਲਾਉਣਾ ਵੀ ਲਾਈ ਜਾਵੇਂ,
ਹਾਂ ਤੂੰ ਚੱਕ ਦੇ। ਤੇ ਮੈਂ ਵੀ ਬੰਦੇ ਭੇਜੂਗਾ, ਕਹਿੰਦਾ ਭੇਜ ਦੇ, ਮੈਂ ਘਰੇ ਹੀ ਆ।
ਬਸ ਜਾ ਵੜਾਂਗੇ ਜੀ।
ਕੋਈ ਨਾ ਬੱਜੀ ਨੂੰ ਫੋਨ ਕਰ ਲਾ ਰੰਗ ਲਾ।
ਤੇ ਉਹ ਕਿੰਨੇ ਕੱਢ- ਕੱਢਿਆ ਕਬੂਤਰ ਅੱਜ ਬਾਹਰ?
ਸੱਤੇ ਨੇ ਸੱਤੇ ਹੀ ਕੱਢਿਆ ਜੀ।
ਤੇ ਉਹ ਜਿਹੜੇ ਤੂੰ ਮਗਰੋਂ ਮਤਲਬ ਦਾਣੇ ਚਕਾਏ, ਉਹ ਵਿਹਲੇ ਸੀਗੇ?
ਉਹ ਵੀ ਵਿਹਲੇ ਸੀ। ਹਾਂ, ਲਗਭਗ ਵਿਹਲੇ, ਚਾਰ ਚਾਰ ਦਾਣੇ ਹੀ ਸੀ ਅੰਦਰ।
ਲਗਭਗ ਵਿਹਲੇ ਸਾਰੇ। ਕਿੰਨੇ ਵਜੇ ਛੱਡੇ ਆ?
ਇਹ ਅੱਠ ਵੱਜ ਕੇ ਵੀਹ ਮਿੰਟਾਂ ਛੱਡੇ ਸ਼ਾਇਦ।
ਮੌਸਮ ਖਰਾਬ ਹੋਊ ਹੁਣ,
ਚਲੋ ਕੋਈ ਨਾ, ਫਿਰ ਕੀ ਹੈ, ਦੀਦਾ ਤਾਂ ਹੈ ਨਹੀਂ ਨਾ।
ਕੋਈ ਦਿੱਕਤ ਆ ਫਿਰਦੇ ਆ ਤਾਂ ਨੀਵੇਂ ਫਿਰਦੇ ਆ।
ਨਹੀਂ ਆ ਫਿਰਦੇ ਆਏ ਨਹੀਂ, ਇਹ ਫੇਰ ਹੀ ਮੀਂਹਾਂ ਹਨੇਰੀਆਂ ਛੱਡੇ ਤੋਂ ਬਦਲਦੇ ਆ ਭਾਜੀ ਇਹ ਕਬੂਤਰ।
ਫਿਰ ਜਾ ਬਾਜੀ ਨੂੰ ਫੋਨ ਲਾ ਕੇ ਪੁੱਛ ਕੇ ਫਿਰ ਉਹਨਾਂ ਨਾ ਰੰਗ ਰੁੰਗ ਲਾ ਕੇ ਆਈਏ।
ਬੱਜੀ ਨੂੰ ਮੈਂ ਤਾਂ ਲਾਇਆ ਨੀ, ਤੂੰ ਲਾ ਲਈ ਕਰਾਂ ਆਪੇ ਕਰ ਲਾ ਪਤਾ।
ਚੱਲ ਮੈਂ ਲਾਉਣਾ ਫਿਰ। ਮੇਰੇ ਕਬੂਤਰਾਂ ਰੰਗ ਲਾ ਕੇ ਆਉਣਾ ਸੀ, ਉਹ ਤਾਂ ਕੈਂਸਲ। ਤੇ ਬਾਹਲਾ ਇੱਥੇ ਖੱਦਾ ਪੈ ਗਿਆ, ਪੁੱਛੋ ਨਾ, ਬੁਰਾ ਹਾਲ ਹੋ ਗਿਆ। ਆ ਬਚੀ ਬੁਚੀ ਵਰਗੇ ਸਾਰੇ ਬਣਾ ਦੇ ਭੂਤ ਵਰਗੇ। ਵੇਖੀ ਬਾਜੀ ਇਧਰੇ ਬਣਾ ਦੇ ਭੂਤ। ਫੇ ਮੈਂ ਚੱਕ ਲਈ ਛੋਟੀ, ਮੈਂ ਜਿਹੜਾ ਰੰਗ ਲਾਇਆ ਨਾ ਤੇ ਢੂਈ ਗੁੱਟੂ ਸਾਰਾ ਦੇ।
ਓਏ ਮਗਰੋਂ ਕੇ ਖੜ ਗਿਆ ਦੇ।
ਹਾਂ, ਤੇ ਮਨਪ੍ਰੀਤ ਫੋਨ ਲਾਈ ਦਾ, ਇੱਕ ਮਿੰਟ ਰੁਕ ਯਾਰ। ਮੋਟਰਸਾਈਕਲ ਕੱਢ ਕੇ ਹੁਣ ਕਰਾਟੇ ਲਿਆਂਦੀ ਤੇ ਢੋਲਕੀ ਚੱਕ ਲਈ ਆਉਂਗੇ। ਚੱਲ ਮੁੰਡਿਆ, ਤੇ ਢੋਲਕੀ ਲੈਣ ਚੱਲਦੇ ਆ ਹੁਣ ਘਰੇ ਆਪਣੇ। ਤੇ ਖੱਦਾ ਪੈ ਗਿਆ, ਕਰਾਟੇ ਲੈ ਕੇ ਆਏ ਆ ਜਿੰਨੇ ਕਰਾਟੇ ਪਾ ਕੇ ਤੇ ਸਾਰੇ ਚੱਕਣੀ ਮੂੰਹ ਤੇ ਬਹੁਤ ਛੇਤੀ ਕਰਿਆ। ਬਾਕੀ ਦੱਸਾਂ ਇਹ ਛੇਤੀ ਕੀ ਕੀ ਕਰਿਆ। ਤੇ ਢੋਲਕੀ ਚੱਕ ਲਈ ਜੀ ਤੇ ਚੱਕ ਲਈ ਢੋਲਕੀ ਮੋਢਿਆਂ ਤੇ। ਹੁਣ ਭਰਾਂਗੇ ਕੰਮ ਕਰ ਕਰ ਪਾਵਾਂਗੇ ਕਰਾਟੇ ਕਿੱਲਰ ਵਿੱਚ।
ਸਹੀ ਗੱਲ ਆ, ਕੰਮ ਸਹੀ ਤਾਂ ਕਰਕੇ ਹੁਣ ਆਪਾਂ ਖਿੱਚ ਕੇ
ਹਾਂ, ਨਹੀਂ ਹਰ ਚੀਜ਼ ਨਹੀਂ ਹੁੰਦੀ ਭੈਣ ਚੋਦ ਲੱਗਦੇ ਹੋ। ਚਲੋ ਬਾਬੂ, ਹੁਣ ਦਵਾਈ ਦੂਈ ਘੋਲ ਕੇ ਲੋਕ ਰੰਗ ਘੋਲਦੇ ਸੀ, ਦਵਾਈ ਘੋਲਾਂਗੇ ਹੁਣ ਢੋਲਕੀ ਚ। ਇੰਨੀਆਂ ਤਿਆਰੀਆਂ ਖੱਦੇ ਪੈਣ ਵਾਲੀਆਂ। ਫੋਨ ਚੱਕਦਾ
ਪੂਰਾ ਪੂਰਾ ਫੋਨ ਹੀ ਨਹੀਂ ਚੱਕ ਰਿਹਾ ਕਿ ਇਹਨੂੰ ਭੇਜ ਕੇ ਭਾਈ ਲਿਆਊਗਾ ਇਹ ਮਗਰ ਲਾ ਕੇ।
ਕੰਮ ਉਹਨਾਂ ਨੇ ਪਤਾ ਨਹੀਂ ਕਿੱਥੇ ਗਏ, ਉਹ ਜਾਂਦੇ ਮੋਟਰਸਾਈਕਲ ਇੱਧਰ ਨੂੰ ਸਾਰੇ।
ਤੇ ਇੱਥੇ ਆ ਜਾਣਗੇ ਪਿੰਡ 'ਚ,
ਹੈ ਪਿੰਡ 'ਚ ਨਹੀਂ, ਮਤਲਬ ਬਾਹਰ ਗਏ ਰਹੇ ਖੀਰੂ ਗਏ ਵੈਸੇ ਉਹ।
ਪਿੰਡ 'ਚ ਇੱਥੇ ਆ ਜਾਣਗੇ, ਕੋਈ ਨਹੀਂ ਹੁੰਦਾ, ਭਾਲ ਕੇ ਲਿਆਓ।
ਜਾ ਕੇ ਚੋਬਰਾ
ਜਾ ਤਾਂ ਆਉਣਾ ਐ ਸਾਰੇ ਕਿੱਥੇ ਆ ਜਾਣਗੇ
ਹੈ
ਉਹ
ਕਿ ਦੂਜੇ ਦਾ ਲਾਠੀ
ਆਪਣੇ
ਆਉਣਗੇ ਇਹ ਮਗਰ ਦੇ
ਦਾ
ਢੋਲਕੀ ਆਪਣੀ ਦਾ ਉਹ
ਮਗਰ ਭਰਾਵਾ
ਲਾਠੀ ਲਾਠੀ ਦਾ ਦਿਓ ਨੰਬਰ
ਉਹ ਗਰੀਬੀ ਕਾਇਮ ਜਾਵਾਂ ਬਾਈ, ਕਿੱਲਰ ਪਾ ਕੇ ਪੌਣੀ ਕਰਕੇ
ਹੈ ਭਰਾਵਾ, ਤਿੰਨ ਮੋਟਰਸਾਈਕਲ ਮਗਰ ਤੇ ਮਗਰ ਖੱਦਾ ਪੈਂਦਾ ਆਉਂਦਾ ਉਹਨਾਂ ਦਾ। ਹਾਂ
ਤਿੰਨ ਚਾਰ ਮੋਟਰਸਾਈਕਲ ਲਈ ਫਿਰਦੇ ਆ
ਤਿੰਨ ਮੋਟਰਸਾਈਕਲ ਸੀ।
ਹਾਂ
ਉਹ, ਪੂਰੇ ਲਗਾੜੇ ਬਣੇ ਫਿਰਦੇ ਆ ਤਾਂ।
ਫੋਨ ਲਾਈ ਲਾ ਕੋਲੇ ਕਰਨ ਨੂੰ ਲਾਠੀ ਨੂੰ।
ਲੈ ਉਹਦਾ ਤੂੰ ਲਾ ਲੈ, ਉਹ ਲਾ ਲੈ, ਮੈਂ ਮੇਰੇ ਨਾਲ ਗੱਲ ਕਰਦਾ
ਕਿਸੇ ਨੂੰ ਲਾ ਲਾ ਤਾਂ ਲੈ, ਤੂੰ ਲਾ ਕਿਸੇ ਨੂੰ ਤਾਂ ਲਾ ਕੇ ਪੁੱਛ ਲਾ। ਅਰੇ ਸਾਡਾ ਬਿੱਡੀ ਬਿੱਡੀ ਦਾ ਬਦਲੇ ਕੀ ਆਗ, ਬਦਲੇ ਕੀ ਆਗ।
ਆ।
ਆ।
ਇੰਨੀ ਪਾਈ ਐ ਕਿ ਦੋ ਦਿਨ ਨਜ਼ਾਰਾ ਜੁੜਨ ਆਹੀ ਕੋਈ ਨਹੀਂ
ਮੈਂ ਐਸਾ ਯਾਰ ਮੱਛਰੋਂ ਤੇ ਨਹੀਂ ਹਟਦੇ ਉਹ, ਭਾਵੇਂ ਕਿੰਨਾ ਹੀ ਜ਼ੋਰ ਲਾਈ ਜਾਣ ਉਹ,
ਕੋਈ ਕੋਈ ਦਵਾਈ ਲੈ ਲਾਂਗੇ,
ਕੋਈ
ਜਮਾ ਹੀ ਨਹੀਂ ਮੱਛ ਨੂੰ ਹਟਦੇ ਉਹ ਜਮਾ
ਨਾ ਆਵੇ
ਟੀਕਾ ਲਾ ਕੇ
ਵੀ।
ਨੀਂਦ,
ਕੋਈ ਹੱਲ ਨਹੀਂ, ਟੀਕੇ ਟੂਕੇ ਦਾ
ਹਾਂ,
ਨਾ ਆਵੇ ਨੀਂਦ, ਅੱਲੇ ਗਾਪੇ ਖੜੇ
ਕੋਈ।
ਕੁਛ ਹੀ ਨਹੀਂ ਆਉਂਦੀ, ਕੁਛ ਹੀ ਖਾ ਲਿਆ ਕਰ ਲਈ ਮੁੱਕੀ ਨਵੇੜੀ ਤੇ ਮੇਰੇ ਨਾਲ ਬਹੁਤ ਵਾਰੀ ਹੋਈ ਐ ਤੇ ਬਾਪ ਭੁੱਲ ਹੀ ਆ ਫਿਰ ਤੂੰ ਤੂੰ ਸੱਪ ਨੂੰ ਤੂੰ ਹੀ ਰਗੜਨੀ ਪਊ ਕੱਲੀ ਥੱਲੇ ਹੈ।
ਪੈਣਗੇ। ਆਇਆ ਇੱਕ ਮਿੰਟ ਲਾ
ਹਾਂ, ਜਮਾ ਐ ਕਰਨਾ ਪਊਗਾ, ਬਸ ਢੋਲਕੀ ਸਟਾਰਟ ਹੀ ਕਰਨੀ ਆ ਕਰਕੇ ਚੱਲਣ ਕਰਕੇ।
ਘਰੇ ਸੀ ਹੁਣ
ਉਹ ਭੈਣ ਕੱਟਣ ਵਾਲੇ ਸੀ। ਚੱਲ ਕੋਈ ਨੀ, ਕੱਟਿਆ ਗਿਆ ਹੁਣ ਤਾਂ।
ਹਾਂ ਜਾ ਯਾਰ, ਹੁਣ ਕੇ ਪੈਂਦਾ ਫੋ ਬੱਚੀ, ਤੂੰ ਜਾ ਏ।
ਹੁਣ ਤੈਨੂੰ ਜਾਣਾ ਪਊਗਾ। ਲਿਆ ਮੋਟਰਸਾਈਕਲ ਬਾਹਰ ਕੱਢ ਲਿਆ ਹੁਣ।
ਹਾਂ, ਜਾ ਜਾ, ਨਾਲੇ ਨਾਲ
ਹੁਣ ਕਾ ਆਉਂ ਕਾ ਆ ਓਏ। ਓਏ ਲੱਤਾਂ ਇਹਨੂੰ ਸੰਗ ਆਉਂਦੀ ਆ ਇਕੱਲੇ ਨੂੰ ਯਾਰ, ਭੈਣ ਚੋਦੀ ਗੱਲ ਯਾਰ ਤੂੰ ਖਾਏ
ਇਹ ਨਾਲ ਬੰਦੇ ਭਾਲਦਾ। ਚਲੇ ਚੱਲ ਜਾ ਕਰ ਯਾਰ ਤੂੰ।
ਪੂਰੇ ਯਾਰ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਜਾਣੇ ਐ, ਇੱਕ ਅੰਦਰ ਨੌ। ਦਵਣੀ
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਲਿਆ ਫੜਾ ਦੇ। ਚੱਲ ਦਵਣੀ, ਉਹ ਦਵਣੀ ਛੋਟੇ ਤੇ ਪਾਉਣਾ। ਓਏ ਰੰਗ ਦਾ, ਓਏ ਰੰਗ ਦਾ ਪਾਇਆ ਨੀ, ਓਏ ਓਏ ਰੰਗ ਦਾ ਪਾਇਆ ਨੀ। ਬੰਦੇ ਤਾਂ ਨਾ ਉਹ ਚੱਲ ਓਏ, ਕਿੱਧਰ? ਇੱਧਰ ਆ ਓਏ ਦਮਣੀ, ਇੱਧਰ ਇੱਧਰ ਓਏ, ਇੱਧਰ ਓਏ, ਇੱਧਰ। ਓ ਦਮਣੀ, ਇੱਕ ਬੰਦਾ ਹੋਰ ਰਹਿ ਗਿਆ ਓਏ, ਇੱਕ ਰਹਿ ਗਿਆ ਓਏ। ਇਹਦੇ ਪਾ ਦੇ, ਕੋਈ ਨੀ ਹੁੰਦਾ। ਤਾਂ ਚੱਲ, ਤਾਂ ਚੱਲ, ਆਉਂਦੇ ਆਉਂਦੇ ਆਉਂਦੇ। ਓਏ ਆਇਆ ਤਾਂ ਯਾਰ, ਪਾ ਇਹਨਾਂ ਤੇ, ਕੋਈ ਨੀ ਹੁੰਦਾ। ਓਏ ਉਹ ਤੇ ਪਾ, ਹੋ ਜਾਂਦਾ, ਛੇਤੀ ਪਾ, ਬੰਦੇ ਹੀ ਟੱਪ ਜਦੋਂ ਨੂੰ ਤਾਂ। ਉਹ ਉਧਰੋਂ ਪੌੜੀਆਂ ਪੂੜੀਆਂ ਤੋਂ ਉਧਰ ਚੜੀ ਜਾਂਦਾ, ਉਧਰ ਭੱਜ ਗਿਆ, ਪੌੜੀ ਲਾ ਗਿਆ, ਪੌੜੀ ਲਾ ਗਿਆ, ਭੱਜ ਗਿਆ ਉਧਰ। ਚੱਲ ਉਧਰ ਭੱਜ ਜਾ ਉਹਨਾਂ ਤੇ ਜਾ। ਉਹ ਅੱਧੇ ਟੱਪ ਗਈ ਭੈਣ ਤੇ ਹੌਲੀ ਚੱਲ। ਮੋਟਰਸਾਈਕਲ ਕੋਲ, ਮੋਟਰਸਾਈਕਲ ਕੋਲ, ਛੇਤੀ ਛੇਤੀ ਛੇਤੀ। ਬਾਹਰ ਖੋਲ ਕੇ, ਬਾਹਰ ਖੋਲੀ, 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 ਬਾਹਰ ਖੋਲੀ। ਮੋਟਰਸਾਈਕਲ ਤੇ ਭੱਜਣ ਦੇ, ਬਾਹਰ ਖੋਲੀ, ਬਾਹਰ ਖੋਲ ਦੇ, ਖੋਲ ਦੇ, ਖੋਲ ਦੇ।
ਓਏ ਬੁੰਡ ਤਾਂ ਹੀ ਮਾਰੂੰਗਾ, ਜਿੰਦਾ ਤੋੜੀ ਜਾਂਦਾਗਾ।
ਚਾਬੀ ਤੇਰੇ ਕੋਲ ਹੀ ਹੈ। ਬੰਦੇ ਓ ਜਾ ਓਏ, ਜਿਸ ਓਏ ਭੈਣ ਨਾਲ ਬੰਦੇ ਵੀ ਆ ਕੱਚੇ ਰਹੇ ਤੁਸੀਂ ਭੈਣ ਤੇ ਤੋਂ ਹੈਂ।
ਹਾਂਜੀ, ਇੱਕ ਮਿੰਟ, ਵੀਡੀਓ ਲੱਗ ਵੀਡੀਓ ਲੱਗ ਗਈ ਜੀ, ਸੌਰੀ ਹੋ ਗਿਆ ਜੀ। ਤੇ ਆਪਣੀ ਕੀ ਕਹਿੰਦੇ ਆ, ਹੋਲੀ ਤੇ ਜਵਾਕਾਂ ਦਾ, ਜਵਾਕਾਂ ਸਾਰਿਆਂ ਦਾ ਲਗਾੜਿਆਂ ਦਾ ਖੱਦਾ ਪਾ ਕੇ, ਨਹਾ ਕੇ ਤੇ ਘਰੇ ਹੁਣ ਰੋਟੀ ਪਾਣੀ ਖਾ ਕੇ ਵੀਡੀਓ ਪਾਈ ਜਾਂਦੇ ਕੋਠੇ ਤੇ ਮੈਂ। ਤੇ ਬੰਬ ਕੱਢ ਤੇ ਬਈ ਜਿਹੜੇ ਤੜਕੇ ਰੰਗ ਪਾ ਗਏ ਸੀ ਨਾ ਆਪਣੇ ਤੇ, ਤੇ ਉਦੋਂ ਬਾਅਦ ਚ ਢੋਲਕੀ 'ਚ ਪਾ ਕੇ ਸਮਾਨ ਤੁਸੀਂ ਵੇਖਿਆ ਹੀ ਹੈ ਕੀ ਪਾਇਆ ਸੀ, ਦੱਸਣ ਦੀ ਮੈਨੂੰ ਲੋੜ ਹੀ ਨਹੀਂ ਪੈਂਦੀ ਮੈਨੂੰ। ਤੇ ਨਵਾ ਤੇ ਸਾਰੇ ਆਏ ਨਾ, ਮੱਚੀ ਆਵੇ ਮੁੰਡਾ ਆਇਆ ਸਾਡੇ ਕੋਲ ਇੱਕ, ਤੇ ਕਹਿੰਦਾ ਮੱਚੀ ਜਾਂਦਾ ਭਾਵੇਂ ਕਹਿੰਦਾ ਮਾਰਤਾ ਮੇਰੇ ਸਾਲੇ ਕਹਿੰਦਾ ਇਹਦਾ ਕੀ ਕੁਛ ਨਹੀਂ ਫਿਰਦੀ। ਮੈਂ ਕਿਹਾ ਵੀ ਕਰਾਟੇ ਸੀ ਇਹ। ਚਲੋ ਕੋਈ ਗੱਲ ਨਹੀਂ, ਇਹ ਗੱਲਾਂ ਲੱਗੀਆਂ ਬਾਅਦ 'ਚ। ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ, ਤੇ ਮੈਨੂੰ ਲੱਗਦਾ ਬੱਚੀ ਦਾ ਫੋਨ ਆ ਜਾਂਦਾ ਮੈਨੂੰ ਕੀ ਕਹਿੰਦਾ ਕਿ ਆ ਜਾ ਮੈਂ ਇੱਥੇ ਬੈਠਾ। ਤੇ ਹੁਣ ਚੱਲ ਕੇ ਵੇਹਣੇ ਬਾਬੂ ਕੀ ਕਰਨਾ ਹਨਾ ਯਾਰ। ਤੇ ਹੋਲੀ ਦਾ ਕੰਮ ਆਪਣਾ ਇੰਨਾ ਹੀ ਸੀ, ਨਿਬੜ ਗਿਆ। ਤੇ ਕੱਢਤੀ ਬੰਬ ਸਾਰਿਆਂ ਦੀ, ਬਹੁਤ ਨਵਾਏ ਪਈ। ਉਦੋਂ ਬਾਅਦ ਨਾ ਮੋਟਰਸਾਈਕਲ ਮਗਰ ਸਾਡੇ ਕੋਲ ਵੀਡੀਓ ਬਣਾਉਣ ਵਾਲਾ ਬੰਦਾ ਹੀ ਨਹੀਂ ਸੀ, ਤੇ ਫੋਨ ਮੇਰਾ ਵੀ ਘਰੇ ਰਹਿ ਗਿਆ ਮਨਪ੍ਰੀਤ ਕੋਲੇ। ਮੈਂ ਤੇ ਬੱਜੀ ਨੇ ਮੋਟਰਸਾਈਕਲ ਤੇ ਬਹਿ ਕੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਇੱਥੇ ਨਵਾਈ ਆਪਣੇ ਘਰੇ ਹਨਾ, ਤੇ ਮਗਰ ਮੋਟਰਸਾਈਕਲ ਲਾ ਕੇ ਇਹਨਾਂ ਦੇ, ਉਹ ਵੀ ਮੋਟਰਸਾਈਕਲ ਸੀਗੇ ਤੇ ਅਸੀਂ ਵੀ ਮੋਟਰਸਾਈਕਲ ਸੀ। ਮੈਂ ਢੋਲਕੀ ਲੈ ਕੇ ਮਗਰ ਬੈਠਾ ਸੀਗਾ ਤੇ ਬੱਚੀ ਤੋਰਦਾ ਸੀਗਾ ਮੋਟਰਸਾਈਕਲ ਹਨਾ। ਤੇ ਬਹੁਤ ਨਵਾਈ ਕੱਢੀ ਛੰਡ ਪਈ, ਮੁੜ ਕੇ ਨਹਾਉਂਦੇ ਹੀ ਫਿਰਨ, ਕਹਿੰਦੇ ਪਿੰਡਾਂ ਮੱਚਦਾ ਪਿੰਡਾਂ ਮੱਚਦਾ। ਮੈਂ ਇਹ ਤਾਂ ਨਹੀਂ ਅੱਜ ਤੋਂ ਬਾਅਦ ਹੋਲੀ ਖੇਡਦੇ। ਸਾਨੂੰ ਗੁੱਸਾ ਹੋਰ ਚੀਜ਼ ਦਾ ਹੈ ਨਹੀਂ ਸੀਗਾ, ਗੁੱਸਾ ਸਾਨੂੰ ਸੀਗਾ ਇੱਕ ਤਾਂ ਇਹਨਾਂ ਨੇ ਆਪਣੇ ਲੀਓ ਦੇ ਮਾਰਿਆ ਸੀਗਾ, ਤੇ ਇੱਕ ਹੋਰ ਕਿਹਨੇ ਕੀ ਕੀ ਕਰਿਆ ਨੇ ਯਾਰ, ਇੱਕ ਹੱਬ- ਹੱਜ ਇੱਕ ਜਗਦੀਪ ਦੇ ਸੱਟ ਮਾਰਤੀ ਮੇਰੇ ਖਿਆਲ ਨੇ ਉਂਗਲ ਤੇ, ਉਹ ਗੇਟ ਦੇ ਤੀ, ਤੇ ਇੱਕ ਲੱਤਾਂ ਮਾਰੀ ਕੇ ਗੇਟ ਤੇ। ਮੈਂ ਖੜ ਜੋ ਫਿਰ ਕਰਾਂ, ਫਿਰ ਧਿਆ ਕੇ ਇਹਨਾਂ ਨੂੰ ਅਸੀਂ ਪੂਰੇ ਪੰਪ ਦੇ ਕੇ ਧਿਆ ਕੇ ਤੇ ਫਿਰ ਇਹਨਾਂ ਦਾ ਹੱਲ ਕਰਿਆ ਆਪਾਂ। ਤੇ ਹੁਣ ਨਹੀਂ ਅੱਗੇ ਤੋਂ ਨਹੀਂ ਮੇਰੇ ਹਿਸਾਬ ਨਾਲ ਆਪਣੇ ਕੋਲੇ ਆਉਂਦੇ, ਇਹ ਕਦੇ ਨਹੀਂ ਆਉਂਦੇ ਜਿਹੜੇ ਲਗਾੜੇ ਸੀ ਪੰਜ ਚਾਰ। ਤੇ ਚਲੋ ਬਾਬਿਓ ਹੁਣ ਆਪਾਂ ਚੱਲੀਏ ਮਨਪ੍ਰੀਤ ਕੋਲੇ, ਤੇ ਬਚਨ ਨੂੰ ਕਰਕੇ ਫੋਨ ਤੇ ਵੀਡੀਓ ਪੈ ਚੁੱਕੀ ਆ, ਤੇ ਵੇਖਿਓ ਕਿਵੇਂ ਲੱਗੀ ਜਿਹੜੀ ਆਪਣੀ ਆਹ ਤਾਂ ਅਗਲੇ ਦਿਨ ਆਉਂਦੀ ਹੁੰਦੀ ਆ, ਪਿਛਲੀ ਪਾਤੀ। ਤੇ ਚਲੋ ਚੱਲੀਏ ਹੁਣ, ਬੜਾ ਵੱਡਾ ਗੀਤ ਜਿਹਾ ਬਣਾਤਾ ਮੈਂ, ਗੱਲ ਹੀ ਤਾਂ ਕੋਈ ਬਣੀ ਨਹੀਂ। ਚਲੋ ਚੱਲੀਏ। ਹਾਂ ਚੱਬਰ ਜੀ, ਅੰਦਰ ਖੜ ਕੇ ਕਹਿੰਦੇ ਹੁੰਦੇ ਅੰਦਰ ਕੀ ਹੈ? ਬਾਹਰ ਹੈ। ਹਾਂ ਪੁੱਤ ਕੀ ਗੱਲ ਹੈ? ਅੰਦਰ ਪੈਨੇ ਪਾਇਆ ਚੱਲ ਕੇ ਆ ਜਾ ਮੇਰੀ ਮਿੱਠੀ।
ਆਇਆ ਤੇਰਾ ਨਾਲ ਪਾਵਾਂਗੇ।
ਪਿਆ ਖੱਦਾ ਫਿਰ ਜਵਾਕਾਂ ਦੇ ਇੱਥੇ ਭਰਾ ਆ ਪਈ ਢੋਲਕੀ ਆਪਣੀ ਇੱਧਰ ਰੱਖੀ ਮਨ ਅਜੇ ਇੱਥੇ ਹੀ ਹੋਈ ਜੱਗੇ ਕੋਲ ਆਇਆ ਭਰਾਵਾ, ਪਿੰਡਾ ਪੱਟੇ ਕਹਿੰਦਾ ਮੈਨੂੰ ਨਵਾਓ ਭਰਾਵਾ, ਇਹ ਪਾਣੀ ਦੇ ਪਾਣੀ ਦੇ ਪਾਣੀ ਦੇ ਪਾਣੀ ਦੇ ਪਾਣੀ ਭਰਾਵਾ, ਕਹਿੰਦਾ ਮੱਚੀ ਜਾਂਦੀ ਏ ਢੂਈ ਓਏ, ਕੀ ਕਰਾਂ, ਕਹਿੰਦਾ ਹੱਲ ਦੱਸ ਦੇ।
ਪੂਰਾ ਜੀ ਪੂਰਾ। ਉਹ ਆਇਆ ਸੱਚ ਕੇ ਮਨਪ੍ਰੀਤ ਦੱਸਦਾ ਮੈਨੂੰ ਤਾਂ। ਨਹੀਂ ਹੈ ਫਿਰ ਆਪਾਂ ਤਾਂ ਹੀ ਨਹਾਉਂਦੇ ਹੁੰਦੇ ਆ।
ਮੈਂ ਵੀ ਤੜਕੇ ਤੱਕ ਤਾਂ ਐਂ ਹੋਊਗਾ, ਇਹਦਾ ਕੋਈ ਹੱਲ ਨਹੀਂ, ਕੁਛ ਹੀ ਲਵਾ ਦੇ।
ਨਾ ਕੋਈ ਟੀਕਾ, ਨਾ ਕੋਈ ਟੀਕਾ, ਨਾ ਕੋਈ ਕੁਛ ਕੁਛ ਨਹੀਂ ਕਰਨਾ।
ਮੈਂ ਕਿਹਾ ਢੂਈ ਦੇ ਯਾਰ ਤੇਰਾ ਹੱਲ ਹੁੰਦਾ ਹੀ ਨਹੀਂ। ਇੱਥੇ ਭਾ ਰੰਬੀ ਜੇ ਕੋਈ ਸਾਬਣ ਲਾਵੇ, ਕਦੇ ਕੁਝ ਹੋਰ ਕਰੇ, ਕਦੇ ਕੀ ਕਰੇ। ਕਿਹੜਾ ਹੈ ਇੱਧਰ ਹੀ ਜਾਗਦਾ, ਇੱਧਰ ਤਾਂ ਕੁਛ ਨਹੀਂਗਾ। ਬਹੁਤ ਰੰਬਾ ਵੀ ਉਹ ਕਹਿੰਦਾ ਵੀ ਸਾਰੇ ਐਂ ਕਰੀ ਜਾਂਦੇ ਕਹਿੰਦਾ ਪੱਟ ਮੱਚ ਕੇ ਭਰਾ ਜੱਗੇ ਕਰ ਨਵਾਏ ਬਾਲ ਆਪਾਂ ਕਮਲਾਂ ਨੂੰ ਧੱਕੀ ਤੁਰੇ ਧੱਕੀ ਤੁਰੇ ਇਹਦੇ ਆਪਾਂ
ਵਾਹ, ਤਿੰਨ ਦੋ ਤਿੰਨ ਨੇੜੇ ਵਾਲੇ ਹੁਣ।
ਪੂਰੇ ਖੱਦਾ ਪਾਇਆ ਸਾਰਿਆਂ ਦਾ। ਤੇ ਹੋਰ ਠੀਕ ਹੈ ਫਿਰ ਮਾਹੌਲ ਵਧੀਆ ਜਮਾ?
ਪੂਰਾ ਜਮਾ।
ਕਾਲਜ ਕਾਲਜ ਕੀ ਨਾ ਟਿਊਸ਼ਨ ਨਹੀਂ ਗਿਆ ਤੂੰ?
ਨਹੀਂ ਕੋਈ ਨਹੀਂ ਗਿਆ।
ਕੀ ਗੱਲ? ਉਹ ਸੱਟਾ ਜਮਾ ਚੱਲਾਂਗੇ ਕਾਲਜ, ਭਾਵੇਂ ਕਾਲਜ ਕੀ ਨਾ ਭੁੱਲੇ ਜਾਂਦਾ ਕਦੇ ਟਿਊਸ਼ਨ ਚੱਲਾਂਗੇ। ਚੱਲ ਗਏ ਲੰਬੀ ਚੱਲ ਗਏ ਇੱਥੇ ਹੀ ਗੇੜੀ ਛੇੜੀ ਮਾਰਿਆਵਾਂਗੇ।
ਚੱਲ ਫਿਰ ਚੱਲੀਏ। ਆਏ ਲੀ ਗੋ ਤੇਰੀ ਮਿੱਠੀ ਲੈਣਾ ਮੈਂ। ਕੀ ਗੱਲ ਦੇਖੀ ਲੈ। ਹਾਂ ਹਾਂ ਪੁੱਤ, ਉਹ ਲੀਰ ਖਾਨ ਨੂੰ ਫਿਰਦਾ, ਕਿਹੜਾ ਸਾਰਾ ਭਾਲਦਾ।
ਲਓ ਜੀ, ਤੇ ਮੈਂ ਕਿਹਾ ਹੁਣ ਕਰਦੀ ਵੀਡੀਓ ਦੀ ਐਂਡਿੰਗ। ਅੱਜ ਜਾਣਾ ਪਤਾ ਤੁਰ ਕੇ, ਕਿਉਂਕਿ ਬਚੀ ਟਾਈਮ ਨਾਲ ਜਾ ਵੜਿਆ ਘਰ ਨੂੰ ਹਨਾ। ਧੁੰਦ ਲੈ ਕਰਾਂ ਹੁਣ ਕੁਛ ਨਾ ਕੁਛ ਸੈੱਟ ਹੋ ਗਿਆ। ਚਲੋ ਬਾਬਿਓ, ਤੇ ਇਸ ਦੇ ਨਾਲ ਲੱਗਦੇ ਹੋਏ ਆਪਾਂ ਵੀਡੀਓ ਕਰ ਦਈਏ ਐਂਡਿੰਗ, ਠੀਕ ਹੈ। ਤੇ ਬਾਹਲੀਆਂ ਗੱਲਾਂ ਤਾਂ ਨਹੀਂ ਆਉਂਦੀਆਂ, ਤੇ ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਹੋਲੀ ਬਹੁਤ ਵਧੀਆ ਲੰਘੀ ਆਪਣੀ ਅੱਜ ਹਨਾ। ਬਾਕੀ ਮੌਸਮ ਬਹੁਤ ਖਰਾਬ ਹੋਇਆ, ਮੀਂਹ ਪਈ ਜਾਂਦਾ ਵੇਖੋ ਚਾਰ ਚੁਫੇਰੇ ਹਨਾ, ਮੀਂਹ ਮੀਂਹ ਹੋਇਆ ਪਿਆ, ਬੱਦਲ ਵੇਖੋ ਇੱਧਰ ਦੀਂਹਦਾ ਨਹੀਂ, ਲਸ਼ਕੀ ਜਾਂਦਾ। ਚਲੋ ਚਲੋ ਜੀ, ਮੈਂ ਵੀਡੀਓ ਦੀ ਐਂਡਿੰਗ ਕਰਦੀ, ਵੀਡੀਓ ਕੱਟੀ ਗਈ ਵੇਦੀ ਤੇ ਤੁਹਾਨੂੰ ਲਸ਼ਕ ਦਾ ਦਿਖਾਉਣਾ। ਇੱਕ ਮਿੰਟ ਖੜ ਜਾਓ, ਅਮ, ਖੜ ਜਾਓ ਖੜ ਜਾਓ, ਮੌਸਮ ਬਹੁਤ ਖਰਾਬ ਹੈ। ਲਸ਼ਕੂਆ ਕਿ ਨਹੀਂ ਲਸ਼ਕਦਾ? ਹਾਂ, ਮੈਨੂੰ ਦਿਸ ਗਿਆ ਵੇਦੀ। ਇੱਕ ਵਾਰੀ ਤੁਹਾਨੂੰ ਹੋਰ ਦਿਖਾ ਰਿਹਾ ਮੈਂ। ਮੀਂਹ ਮੂੰਹ ਪਈ ਜਾਂਦਾ ਸੀ, ਕਣੀਆਂ ਕੁਣੀਆਂ ਪੂਰੀਆਂ ਸੀ। ਤੇ ਆਹ ਪਿਆ ਪਾਣੀ ਚਾਰ ਫਿਰ ਗਲੀ 'ਚ, ਠੀਕ ਹੈ। ਤੇ ਮੈਂ ਲਸ਼ਕੂ ਹੁਣ ਹੁਣ ਇੱਧਰ ਲਸ਼ਕਦਾ ਇੱਧਰ। ਚਲੋ ਓਕੇ, ਬਾਏ ਬਾਏ ਸਾਰਿਆਂ ਨੂੰ, ਲਵ you, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤੇ ਰੱਬ ਰਾਖਾ।